ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਪਾਕਾਂ ਦੇ ਗਰਾਊਂਡ ਦੇ ਵਿੱਚ ਸ਼ਾਮ ਦਾ ਅੱਜ ਸਮਾਂ ਹੈ ਲਗਭਗ ਪੌਣੇ ਛੇ ਦਾ, ਤੇ ਲਗਭਗ ਅੱਜ ਕਾਫੀ ਖਿਡਾਰੀ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਕੇ ਵਾਪਸੀ ਤੇ ਪਹੁੰਚੇ ਨੇ, ਤੇ ਸਾਰਿਆਂ ਨੂੰ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਇਹ ਗਰਾਊਂਡ ਦੇ ਚੱਕਰ ਲਾਉਂਦੇ ਆ। ਅੱਜ ਦਸ ਅਕਤੂਬਰ ਦਿਨ ਸ਼ੁੱਕਰਵਾਰ ਹੈ। ਜਸ ਪ੍ਰਧਾਨ ਜੀ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਫਾਜ਼ਿਲਕਾ ਦੇ ਜਨਰਲ ਸਕੱਤਰ, ਉਹਨਾਂ ਦੇ ਪਿੱਛੇ ਜਸਵਿੰਦਰ ਸਿੰਘ ਮੌਜੂਦਾ ਮੈਂਬਰ, ਤੇ ਇਹ ਲੜਕਾ ਸਾਡਾ ਹੈਗਾ ਜੀ ਰਘਵੀਰ, ਡਾਕਟਰ ਰਘਵੀਰ ਢਾਣੀ ਤੋਂ, ਸੰਮੇਵਾਲ ਦੇ ਰਾਹ ਤੇ ਢਾਣੀ ਆ, ਉਹਦਾ ਬੇਟਾ ਫੋਰਥ ਕਲਾਸ ਪੜ੍ਹਦਾ। ਤੇ ਇੱਧਰ ਨੇ ਸਾਡੇ ਰੋਬਨ ਸਿੱਧੂ ਸਾਹਿਬ, ਸੌਰੀ ਸੰਧੂ ਸਾਹਿਬ, ਠੀਕ ਹੈ। ਅੱਜ ਸਾਰੇ ਉਹਨਾਂ ਦੋਸਤਾਂ ਦਾ ਧੰਨਵਾਦ ਜਿਹੜਾ ਸਮਾਂ ਕੱਢ ਕੇ ਗਰਾਊਂਡ ਨਾਲ ਜੁੜਦੇ ਆ, ਕੋਈ ਟਾਇਰ ਲਾਉਂਦੇ ਆ, ਕੋਈ ਐਕਸਰਸਾਈਜ਼ਾਂ ਕਰਦੇ ਆ, ਕੋਈ ਗੱਪਾਂ ਸ਼ੱਪਾਂ ਮਾਰਦੇ ਆ, ਤੇ ਘੱਟੋ ਘੱਟ ਕੋਈ ਅੱਧਾ ਪੌਣਾ ਘੰਟਾ ਆਪਦੇ ਸਰੀਰ ਨੂੰ ਪਸੀਨੋ ਪਸੀਨ ਜ਼ਰੂਰ ਕਰਦੇ ਆ। ਮੈਂ ਸਾਰੇ ਉਹਨਾਂ ਦੋਸਤਾਂ ਦਾ ਧੰਨਵਾਦ ਕਰਦਾ। ਇੱਧਰ ਸਾਡੇ ਪ੍ਰਧਾਨ ਜੀ ਜੋ ਪੁਰਾਣੇ ਕਬੱਡੀ ਖਿਡਾਰੀ ਵੀ ਰਹੇ ਨੇ, ਸੋਨੀ ਪਾਕਾਂ ਵਾਲੇ ਨਾਲ ਰਲ ਕੇ ਇਹਨਾਂ ਨੇ ਬੜਾ ਲੰਬਾ ਸਮਾਂ ਕਬੱਡੀ ਖੇਡੀ ਆ, ਪਰੰਤੂ ਕੁਝ ਨਿੱਜੀ ਰੁਝੇਵਿਆਂ ਕਰਕੇ, ਕਬੀਲਦਾਰੀਆਂ ਕਰਕੇ ਇਹ ਸਿਸਟਮ ਛੱਡਣਾ ਪਿਆ, ਪਰ ਅੱਜ ਫਿਰ ਕਾਫੀ ਲੰਬੇ ਸਮੇਂ ਬਾਅਦ ਗਰਾਊਂਡ ਦੇ ਵਿੱਚ ਐਕਟਿਵ ਹੋਏ ਨੇ। ਤੇ ਨਾਲ ਉਹਦੇ ਇਹ ਛੋਟਾ ਬੱਚਾ, ਇਹ ਜਿਹੜਾ ਕਟਿੰਗ ਵਾਲਾ, ਡਾਕਟਰ ਰਘਬੀਰ ਦਾ ਬੇਟਾ, ਇਹ ਫੋਰਥ ਕਲਾਸ ਪੜ੍ਹਦਾ। ਤੇ ਇੱਧਰ ਮੌਜੂਦਾ ਮੈਂਬਰ ਜਸਵਿੰਦਰ ਸਿੰਘ ਜੀ ਢਾਣੀ ਤੋਂ, ਇਹ ਰਘਬੀਰ ਦੇ ਬੇਟੇ ਨੂੰ ਇਹੀ ਲੈ ਕੇ ਆਇਆ। ਮਤਲਬ ਇਹ ਵੀ ਦੋ ਜਣੇ ਆਏ ਨੇ, ਇੱਕ ਆਇਆ ਤੇ ਦੂਜਾ ਵੀ ਨਾਲ ਆਇਆ, ਠੀਕ ਹੈ। ਕਹਿਣ ਦਾ ਭਾਵ ਹੈ ਕਿ ਅਸੀਂ ਆਪ ਆਵਾਂਗੇ ਤੇ ਸਾਲ ਨਾਲ ਸਾਡੇ ਬੱਚੇ ਵੀ ਆਉਣਗੇ। ਇੱਧਰ ਪ੍ਰਧਾਨ ਜੀ ਸਾਰਿਆਂ ਨੂੰ ਐਕਸਰਸਾਈਜ਼ਾਂ ਸਿਖਾ ਰਹੇ ਨੇ, ਕੋਈ ਥੋੜ੍ਹੀ ਲਾਵੇ, ਕੋਈ ਜ਼ਿਆਦਾ ਲਾਵੇ, ਘੱਟੋ ਘੱਟ ਸਰੀਰ ਪਸੀਨੋ ਪਸੀਨ ਹੋ ਜਾਂਦਾ। ਅਤੇ ਉੱਧਰ ਸਾਡੇ ਪਿੱਛੇ, ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਜੋ ਬੱਚੀਆਂ ਸਾਡੇ ਪਿੰਡ ਦੀਆਂ ਜਾਂ ਬੰਨਾਂ ਵਾਲੇ ਦੀਆਂ ਨੇ, ਉਹ ਵੀ ਐਕਸਰਸਾਈਜ਼ ਕਰ ਰਹੀਆਂ ਨੇ। ਅਤੇ ਕੁਝ ਸਾਡੇ ਨਿੱਕੇ ਜਿਹੜੇ ਬੱਚੇ ਆਏ ਸੀ, ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਨੇ, ਏਕਮ, ਅਰਮਾਨ ਅਤੇ ਅਰਜਾਨ, ਉਹ ਪਿੱਛੇ ਕ੍ਰਿਕਟ ਦੀ ਗੇਮ ਲਾ ਰਹੇ ਆ, ਠੀਕ ਹੈ। ਸਾਰੇ ਦੋਸਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚਲੋ ਥੋੜ੍ਹੀਆਂ ਬਹੁਤੀਆਂ ਐਕਸਰਸਾਈਜ਼ਾਂ ਕਰਿਆ ਕਰੋ, ਦੌੜ ਲਾਇਆ ਕਰੋ, ਕਿਉਂਕਿ ਹਫ਼ਤਾ ਦਸ ਦਿਨ ਦਾ ਸਰੀਰ ਨੂੰ ਸੈੱਟ ਹੋਣ 'ਤੇ ਲੱਗ ਜਾਂਦਾ। ਅਤੇ ਜਿੰਨੇ ਵੀ ਦੋਸਤ ਆਏ ਨੇ ਅੱਜ, ਤਲਵਿੰਦਰਜੀਤ ਸਿੰਘ ਮੱਘਰ ਸਿੱਧੂ ਸਾਹਿਬ ਇਹ ਵੀ ਪਹੁੰਚੇ ਨੇ, ਬਬਲੂ ਜੀ ਵੀ ਆਏ ਨੇ, ਅਤੇ ਲੁੰਡ ਪਰਿਵਾਰ ਤੋਂ ਵੀ ਦੋ ਬੱਚੇ ਆਏ ਨੇ, ਇੱਕ ਸ਼ੇਰ ਬਾਈ ਦਾ ਭਰਾ ਅਤੇ ਇੱਕ ਮੇਰਾ ਖਿਆਲ ਜੋਨੀ ਵੀਰ ਦਾ ਬੇਟਾ। ਇਹ ਇੱਧਰ ਥੋੜ੍ਹੀਆਂ ਜਿਹੀਆਂ ਮਸਤੀਆਂ ਕਰਦੇ ਹੋਏ, ਥੋੜ੍ਹੇ ਜਿਹੇ ਸਰੀਰ ਨਹੀਂ ਸੈੱਟ ਇਹਨਾਂ ਦੇ, ਅਤੇ ਕੱਲ੍ਹ ਤੋਂ ਇਹ ਰੈਗੂਲਰ ਗਰਾਊਂਡ ਦੇ ਵਿੱਚ ਐਕਟਿਵ ਹੋ ਜਾਣਗੇ। ਅਤੇ ਸਾਡੀਆਂ ਇਹ ਜਿਹੜੀਆਂ ਵੀਡੀਓ ਨੇ ਇਹ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਅਤੇ ਇੱਧਰ ਜਸਵਿੰਦਰ ਮੈਂਬਰ ਜੀ ਅੱਜ ਸਾਡੇ ਮੌਜੂਦਾ ਮੈਂਬਰ ਨੇ, ਪੰਚਾਇਤ ਮੈਂਬਰ ਨੇ। ਇਹਨਾਂ ਦਾ ਬੜਾ ਯੋਗਦਾਨ ਹੈ ਪਿੰਡ ਦੇ ਸਾਰੇ ਵਿਕਾਸ ਕਾਰਜਾਂ ਦੇ ਵਿੱਚ ਵੀ ਔਰ ਗਰਾਊਂਡ ਦੇ ਵਿੱਚ ਵੀ। ਉਹ ਪਿੱਛੇ ਸਾਡੇ ਬੱਚੇ ਕ੍ਰਿਕਟ ਖੇਡਦੇ ਪਏ ਆ। ਇਹ ਅਰਜਾਨ ਸਿੰਘ ਜੀ, ਏਕਮ ਅਤੇ ਅਰਮਾਨ, ਠੀਕ ਹੈ। ਕਹਿਣ ਦਾ ਭਾਵ ਹੈ ਕਿ ਘਰ ਦੀਆਂ ਚਾਰ ਦੀਵਾਰੀਆਂ 'ਚੋਂ ਇਹਨਾਂ ਨੂੰ ਬਾਹਰ ਕੱਢਣਾ ਜ਼ਰੂਰੀ ਆ। ਇੱਧਰ ਸਾਡੇ ਜਸਵਿੰਦਰ ਜੀ, ਕਿਉਂਕਿ ਅੱਜ ਪਹਿਲਾ ਦਿਨ ਸੀ, ਲਗਭਗ ਦੋ ਚਾਰ ਦਿਨ, ਪੰਜ ਦਿਨ ਸਭ ਨੂੰ ਮਾਫੀ ਹੁੰਦੀ ਹੈ, ਠੀਕ ਆ। ਉਸ ਤੋਂ ਬਾਅਦ ਟਾਇਰ ਦੀ ਐਕਸਰਸਾਈਜ਼ ਲਗਾ ਰਹੇ ਨੇ ਜਸਪਾਲ ਪ੍ਰਧਾਨ ਜੀ, ਪਹਿਲਾਂ ਮੈਂਬਰ ਸਾਹਿਬ ਜਸਵਿੰਦਰ ਜੀ, ਫਿਰ ਤਲਵਿੰਦਰ ਜੀ। ਚਲੋ ਥੋੜ੍ਹੀਆਂ ਬਹੁਤੀਆਂ ਨਵੇਂ ਨਵੇਂ ਬੰਦਿਆਂ ਨੂੰ ਗਲਤੀਆਂ ਹੋ ਜਾਂਦੀਆਂ, ਸਾਡੇ ਤੋਂ ਵੀ ਹੋ ਜਾਂਦੀਆਂ ਨੇ, ਕੋਈ ਇੰਨਾ ਕੋਈ ਬੰਦਾ ਐਕਸਪਰਟ ਨਹੀਂ ਹੁੰਦਾ। ਪਰ ਸਭ ਤੋਂ ਵੱਡੀ ਗੱਲ ਹੈ ਗਰਾਊਂਡ ਆਇਆ ਕਰੋ। ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਮੈਂ ਥੋੜ੍ਹੇ ਦਿਨ ਪਹਿਲਾਂ ਵੀ ਬੇਨਤੀ ਕੀਤੀ ਕਿ ਸਾਰੀ ਪਿੰਡ ਦੇ ਜਿੰਨੇ ਮੋਹਤਬਰ ਬੰਦੇ ਉਹ ਵੀ ਆਉਣ, ਵੱਡੇ ਛੋਟੇ ਸਾਰੇ ਆਉਣ। ਹੱਥ ਜੋੜ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ। ਅਤੇ ਸਾਡੀਆਂ ਇੰਨੀਆਂ ਇਹਨਾਂ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਆਪਣੇ ਸੁਝਾਅ ਵੀ ਦੇ ਸਕਦੇ ਹੋ। ਜਾਣੇ ਅਣਜਾਣੇ 'ਚ ਬੇਅੰਤ ਭੁੱਲਾਂ ਵੀ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਅਤੇ ਹੌਲੀ ਹੌਲੀ ਪਰਮਾਤਮਾ ਕਿਰਪਾ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ।